ਗੱਲ ਸੁਣਨਾ ਗਗਨ, ਸਿੱਧੀ ਮੱਤ ਨਾਲ ਪੜਨਾ ਪੜ ਲੈ, ਨਹੀਂ ਚੁੱਪ ਕਰਕੇ ਘਰੇ ਬਹਿ ਜਾ।
ਮਤਲਬ ਇਹ ਕਿ ਸਾਡੇ ਕੁੜੀਆਂ ਦੇ ਕਈ ਸੁਪਨੇ ਹੁੰਦੇ ਆ ਜਿਹੜੇ ਪੇਕੇ ਕਹਿ ਦਿੰਦੇ ਆ ਕਿ ਆਪਦੇ ਸਹੁਰੇ ਘਰ ਜਾ ਕੇ ਪੂਰੇ ਕਰੀ, ਤੇ ਸਹੁਰੇ ਕਹਿ ਦਿੰਦੇ ਆ ਵੀ ਜੋ ਕਰਨਾ ਸੀ ਆਪਦੇ ਪੇਕੇ ਘਰੇ ਕਰਦੀ।
ਕੁੜੀ ਕਿੱਥੇ ਜਾਣੀ ਹੈਗੀ?
ਕਾਲਜ ਜਾਂਦੀ ਆ ਵੀਰੇ।
ਕਾਲਜ ਇਹੋ ਜਿਹੇ ਕੱਪੜੇ ਪਾ ਕੇ ਜਾਵੇਂਗੀ?
ਕਿਉਂ, ਇਹਨਾਂ ਨੂੰ ਕੀ ਹੋਇਆ? ਰਿਵਾਜ ਅੱਜ ਕੱਲ।
ਜਾਂ ਚੱਜ ਦੇ ਕੱਪੜੇ ਪਾ ਜਾ ਕੇ।
ਮੇਰੀਆਂ ਸਾਰੀਆਂ ਸਹੇਲੀਆਂ ਪਾਉਂਦੀਆਂ ਨੇ ਵੀਰੇ, ਤੁਸੀਂ ਤਾਂ ਉਹੀ ਬੋਲੀ ਜਾਂਦੇ ਰਹਿੰਦੇ ਹੋਗੇ।
ਨਾ ਤੂੰ ਬੱਸ 'ਚ ਇਹੋ ਜਿਹੇ ਕੱਪੜੇ ਪਾ ਕੇ ਚੜੇਂਗੀ? ਤੇਰੀਆਂ ਸਹੇਲੀਆਂ ਪਾਉਂਦੀਆਂ ਹੋਣੀਆਂ ਇਹੋ ਜਿਹੇ ਕੱਪੜੇ, ਮੈਂ ਨਹੀਂ ਪਾਉਣ ਦਿੰਦਾ।
ਕੀ ਹੋ ਗਿਆ ਪੁੱਤ?
ਆਹ ਦੇਖ ਮੰਮੀ, ਕਿਹੋ ਜਿਹੇ ਕੱਪੜੇ ਪਾ ਕੇ ਜਾਂਦੀ ਹੈ। ਜੇ ਇਹੋ ਜਿਹੇ ਕੱਪੜੇ ਪਾ ਕੇ ਨਾ ਕਾਲਜ ਚੋਂ ਹਟ ਜੇ, ਸਲਵਾਰ ਕਮੀਜ਼ ਪਾਵੇ ਜੇ ਪਾਉਣਾ ਹੈਗਾ। ਮੈਂ ਤਾਂ ਕਹਿੰਦਾ ਮੰਮੀ ਇਹਨੂੰ ਪੜ੍ਹਨੋਂ ਹਟਾ ਲੈ, ਪੜ੍ਹ ਕੇ ਕੀ ਇਹਨੇ ਜੱਜ ਲੱਗਣਾ ਹੈਗਾ।
ਫੇਰ ਕੀ ਹੁੰਦਾ ਜੀ, ਰਿਵਾਜ ਹੈ। ਅੱਜ ਕੱਲ ਕੁੜੀਆਂ ਇਹੋ ਜਿਹੇ ਕੱਪੜੇ ਪਾਉਂਦੀਆਂ ਨੇ। ਕਿਉਂ ਤੁਸੀਂ ਸਾਰਾ ਦਿਨ ਮਗਰ ਪਏ ਰਹਿੰਦੇ ਹੋਗੇ?
ਤੂੰ ਬਾਹਲਾ ਨਾ ਬੋਲ, ਕੰਮ ਕਰ ਆਪਦਾ, ਇਹਨੂੰ ਬਾਹਲਾ ਨਾ ਚਮਲਾ।
ਕੋਈ ਨਾ ਪੁੱਤ, ਬਾਹਲਾ ਨਾ ਰੱਖ। ਜਾ ਗਗਨ, ਜਾ ਕੇ ਕੱਪੜਾ ਲੀੜਾ ਬਦਲ ਲਾ, ਸਲਵਾਰ ਸੂਟ ਪਾ ਲਿਆ।
ਮੰਮੀ, ਮੈਂ ਤਾਂ ਇਹੀ ਕੱਪੜੇ ਪਾ ਕੇ ਜਾਊਂ, ਸਾਰੀਆਂ ਕਾਲਜ 'ਚ ਇਹੋ ਜਿਹੀ ਪਾ ਕੇ ਆਉਂਦੀਆਂ ਨੇਗੀਆਂ।
ਪੁੱਤ, ਜਿੱਦ ਨਹੀਂ ਕਰਦੇ ਹੁੰਦੇ, ਚੱਲ ਮੇਰੇ ਤੇ ਕੱਪੜੇ ਬਦਲ ਲਾ।
ਉਹੀ ਲੱਗੀ ਜਾਂਦਾ ਰਹਿੰਦਾ ਸਾਰਾ ਦਿਨ ਮੇਰੇ ਤੇ।
ਨਾ ਪੁੱਤ, ਅਰਖ ਦੇ ਨਹੀਂ ਹੁੰਦੇ, ਤੇਰਾ ਵੱਡਾ ਭਰਾ ਹੈਗਾ। ਜਾ ਪੁੱਤ, ਕੱਪੜੇ ਬਦਲ ਲਾ।
ਫਿਰ ਜੇ ਵੱਡਾ ਤਾਂ ਐਂ ਕਰੂਗਾ।
ਨਾ ਕੋਈ ਨਾ ਪੁੱਤ, ਬਦਲ ਲਾ।
ਤੁਸੀਂ ਐਂ ਕਿਉਂ ਬੋਲਦੇ ਹੁੰਨੇ ਹੋ ਜੀ? ਮਟਿਆਰ ਹੋ ਰਹੀ ਹੈਗੀ ਕੁੜੀ, ਠੀਕ ਹੈ? ਲੋਕਾਂ ਦੀਆਂ ਕੁੜੀਆਂ ਨਾ ਜੀਨਾ ਜੂਨਾ ਪਾ ਕੇ ਜਾਂਦੀਆਂ ਨੇਗੀਆਂ ਕਾਲਜਾਂ 'ਚ, ਇਹ ਜੀਨਾ ਤਾਂ ਨਹੀਂ ਪਾ ਕੇ ਜਾਂਦੀ, ਸਿੰਪਲ ਤਾਂ ਕੱਪੜੇ ਸੀਗੇ। ਫੇਰ ਕੀ ਹੋ ਗਿਆ ਸੀ ਜੇ ਪਾ ਲਏ ਸੀਗੇ?
ਤੂੰ ਬਾਹਲੀਆਂ ਮੱਤਾਂ ਨਾ ਦੇ, ਬਾਹਲਾ ਨਾ ਬੋਲ, ਜਾ ਭਾਜਾ ਕੰਮ ਕਰ ਜਾ ਕੇ। ਲੱਗ ਜਾਂਦੀ ਹੈ ਬੋਲਣ।
ਮੇਰਾ ਤਾਂ ਜੀ ਨਹੀਂ ਕਰਦਾ ਹੁਣ ਕਾਲਜ ਜਾਣ ਨੂੰ, ਸਾਰਾ ਮੂਡ ਖਰਾਬ ਕਰਤਾ।
ਪੁੱਤ, ਗੁੱਸਾ ਨਹੀਂ ਕਰਦੇ ਹੁੰਦੇਗੇ। ਪੇਕੇ ਘਰ ਤਾਂ ਨਾ ਸੈਂਪਲੀ ਬਣ ਕੇ ਰਹਿੰਦੇ ਹੁੰਦੇ ਨੇਗੇ, ਸਹੁਰੇ ਘਰ ਜਾ ਕੇ ਨਾ ਆਪਦੇ ਉੱਥੇ ਸ਼ੌਂਕ ਪੂਰੇ ਕਰ ਲਈ।
ਮੰਮੀ, ਫਿਰ ਐ ਸਾਰਾ ਦਿਨ ਟੋਕਾ ਟਕਾਈ ਕਰੀ ਜਾਂਦਾਗਾ।
ਹਾਂ ਹਾਂ ਮੰਮੀ ਜੀ, ਜਿਵੇਂ ਮੇਰੇ ਸ਼ੌਂਕ ਪੂਰੇ ਹੋ ਗਏ, ਐਵੇਂ ਗਗਨ ਦੇ ਸ਼ੌਂਕ ਪੂਰੇ ਹੋ ਜਾਣਗੇ। ਮੈਨੂੰ ਵੀ ਮੇਰੀ ਮਾਂ ਐਂ ਕਹਿੰਦੀ ਹੁੰਦੀ ਸੀ, ਪੁੱਤ ਸਹੁਰੇ ਘਰ ਜਾ ਕੇ ਸ਼ੌਂਕ ਪੂਰੇ ਕਰ ਲਈ।
ਕੋਈ ਨਾ ਧੀਏ, ਤੂੰ ਜਾ, ਤੇਰੇ ਪੇਪਰਾਂ ਦੇ ਨਾ ਦਿਨ ਲਵੇ ਲੱਗੇ ਨੇਗੇ। ਪੁੱਤ ਬਣ ਕੇ ਕਾਲਜ ਜਾ, ਜਾ ਕੇ ਨਾ ਪੜ। ਗੁੱਸਾ ਨਹੀਂ ਕਰਦੇ ਹੁੰਦੇ ਤੇਰੇ ਭਾਈ ਦਾ। ਚੁੱਪ ਕਰਨੀ, ਮੈਂ ਤਾਂ ਮਸਾਂ ਉਹ ਕਾਲਜ ਭੇਜੀ ਆ ਵੜਿਆ ਕੇ। ਜਾ ਆਪਦਾ ਕੋਈ ਕੰਮ ਕਰ ਲਾ, ਐਵੇਂ ਨਾ ਬੋਲਿਆ ਕਰ ਹਰੇਕ ਗੱਲ 'ਚ।
ਗਗਨ, ਕਿੱਥੇ ਜਾਨੀ ਹੈਗੀ?
ਮੇਰੀ ਸਹੇਲੀ ਕੋਲੇ ਜਾਂਦੀ ਸੀ ਵੀਰੇ, ਕੰਮ ਸੀ ਮੈਨੂੰ।
ਗਗਨ, ਆ ਚੁੰਨੀ ਨਾ ਸਿਰ ਤੇ ਲੈ ਲੈ, ਗਲ 'ਚ ਪਾਈ ਬੁਰੀ ਲੱਗਦੀ ਹੈਗੀ।
ਠੀਕ ਹੈ ਵੀਰੇ, ਜਾਵਾਂ ਹੁਣ ਮੈਂ?
ਜ਼ਿਆਦਾ ਨਾ ਗਲੀਆਂ 'ਚ ਗੇੜੇ ਜੇ ਨਾ ਦਿਆ ਕਰੋ, ਬੁਰਾ ਲੱਗਦਾ ਹੈਗਾ, ਨਾਲੇ ਜਲਦੀ ਆ ਜੀ।
ਠੀਕ ਹੈ ਵੀਰੇ।
ਪੁੱਤ, ਤੇਰੇ ਫੁੱਫੜ ਨੂੰ ਫੋਨ ਕਰ ਲਿਆ ਸੀਗਾ? ਹੁਣ ਕਵੇਂ ਹੈਗਾ?
ਹਾਂ, ਕਰ ਲਿਆ ਸੀ ਮੰਮੀ, ਠੀਕ ਹੈ ਹੁਣ ਤਾਂ।
ਅੱਛਾ।
ਮੰਮੀ, ਮੈਨੂੰ ਪੈਸੇ ਦੇਈ, ਮੈਂ ਚੂੜੀਆਂ ਚੜਾਉਣੀਆਂ ਨੇ।
ਕਿਉਂ, ਚੂੜੀਆਂ ਚੜਾ ਕੇ ਕੀ ਕਰਨਾ ਤੈਂ?
ਵੀਰੇ, ਸਾਡੇ ਕਾਲਜ ਫੰਕਸ਼ਨ ਹੈਗਾ, ਉਹ ਸਾਰੀਆਂ ਕੁੜੀਆਂ ਚੜਾਉਂਦੀਆਂ ਸੀ, ਮੈਂ ਵੀ ਚੜਾਉਣੀਆਂ ਨੇ।
ਕੋਈ ਲੋੜ ਨਹੀਂ ਚੂੜੀਆਂ ਚੜਾਉਣ ਦੀ, ਐਵੇਂ ਇੱਕ ਦੂਜੀ ਦੇ ਮਗਰ ਲੱਗ ਕੇ ਤੁਰ ਪੈਣੀ ਹੋਗੀਆਂ।
ਵੀਰੇ, ਤੂੰ ਕਿਉਂ ਸਾਰਾ ਦਿਨ ਮੇਰੇ ਮਗਰ ਪਿਆ ਰਹਿਣਾਗਾ? ਨਾਲੇ ਮੈਂ ਚੂੜੀਆਂ ਤਾਂ ਚੜਾਉਣੀਆਂ ਨੇ। ਮੰਮੀ, ਤੂੰ ਸਾਰਾ ਦਿਨ ਮੈਨੂੰ ਕਹਿੰਦੀ ਰਹਿਣੀ, ਇਹਨੂੰ ਤਾਂ ਕੁਝ ਕਹਿੰਦੀ ਨਹੀਂ, ਸਾਰਾ ਦਿਨ ਮੇਰੇ ਮਗਰ ਪਿਆ ਰਹਿੰਦਾ। ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਪੈਸੇ ਦੇ, ਮੈਂ ਤਾਂ ਚੂੜੀਆਂ ਚੜਾਉਣੀਆਂ ਨੇ।
ਤੂੰ ਚੂੜੀਆਂ ਚੜਾਉਣੀਆਂ ਨੇ, ਆ ਵੀਰਪਾਲ ਕੋਲੇ ਹੋਣਗੀਆਂ। ਵੀਰਪਾਲ, ਤੂੰ ਦੇ ਦੇ ਆਪਦੀਆਂ ਚੂੜੀਆਂ ਇਹਨੂੰ।
ਮੇਰੇ ਲਈ ਕਿੱਥੇ ਨੇ ਜੀ ਚੂੜੀਆਂ? ਤੁਸੀਂ ਮੈਨੂੰ ਕਦੋਂ ਲਿਆ ਕੇ ਦਿੱਤੀਆਂ ਸੀ? ਆ ਪਿਛਲੇ ਮੇਲੇ ਵੇਲੇ ਦੀਆਂ ਨੇ, ਚਾਰ ਕੁ ਚੂੜੀਆਂ ਨੇ ਮੇਰੇ ਕੋਲੇ ਤਾਂ।
ਪਵਾਲਾਂ ਦੇ ਪੁੱਤ ਚੂੜੀਆਂ, ਸ਼ੌਂਕ ਹੁੰਦਾਗਾ ਕੁੜੀਆਂ ਨੂੰ। ਵੀਰਪਾਲ, ਅੰਦਰੋਂ ਨਾ ਪੈਸੇ ਫੜਾ ਦੇ ਗਗਨ ਨੂੰ, ਪਵਾ ਲਿਓ ਚੂੜੀਆਂ।
ਦੇ ਦੇ।
ਮੰਮੀ, ਤੂੰ ਇਹ ਤੇ ਕੰਟਰੋਲ ਹੀ ਰੱਖ, ਜਵਾਨਾ ਮਾੜਾ ਹੈਗਾ, ਡਰ ਲੱਗਦਾ ਹੈ। ਨਾਲੇ ਤੂੰ ਕਹਿੰਦੀ ਸੀ ਵੀ ਮਾਸੀ ਦੱਸ ਪਾਉਂਦੀ ਹੈ ਕਿਸੇ ਮੁੰਡੇ ਦੀ ਗਗਨ ਦੇ ਰਿਸ਼ਤੇ ਵਾਸਤੇ।
ਹਾਂ ਪੁੱਤ, ਗੱਲ ਤੇਰੀ ਮਾਸੀ ਨਾਲ ਮੈਂ ਕੀਤੀ ਸੀ, ਉਹ ਕਹਿੰਦੀ ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਾਂ, ਫੇਰ ਤੁਹਾਨੂੰ ਮੈਂ ਦੱਸ ਦੂੰਗੀ।
ਹੁਣ ਤਾਂ ਮੰਮੀ ਪੇਪਰਾਂ 'ਚ ਵੀ ਥੋੜਾ ਟਾਈਮ ਹੀ ਰਹਿ ਗਿਆ, ਪੇਪਰਾਂ ਤੋਂ ਬਾਅਦ ਆਪਾਂ ਨਾ ਗਗਨ ਦਾ ਵਿਆਹ ਹੀ ਕਰ ਦਿਆਂਗੇ।
ਕੋਈ ਨਾ ਪੁੱਤ, ਕਦੋਂ ਤੇਰੀ ਮਾਸੀ ਦਾ ਉਧਰੋਂ ਜਵਾਬ ਆ ਗਿਆ, ਆਪਾਂ ਉਹਦੀ ਦੇਖ ਦਿਖਾਈਆ ਕਰ ਲਾਂਗੇ।
ਅੱਛਾ, ਤੂੰ ਜਾਏਂਗੀ? ਅੱਛਾ, ਭਰਤੇ ਪੈਸੇ? ਚੱਲ, ਮੈਂ ਵੀ ਮੇਰੀ ਮੰਮੀ ਨੂੰ ਪੁੱਛਦੀ ਆ। ਠੀਕ ਆ, ਚੱਲ ਓਕੇ। Mummy, mummy.
ਹਾਂ ਪੁੱਤ, ਦੱਸ ਕੀ ਗੱਲ ਆ?
ਮੰਮੀ, ਸਾਡੇ ਨਾ ਕਾਲਜ ਚੋਂ ਟੂਰ ਜਾਂਦਾਗਾ, ਕੁੜੀਆਂ ਨੂੰ ਘੁਮਾਉਣ ਲੈ ਕੇ ਜਾਂਦੇ ਨੇਗੇ, ਦੋ ਹਜ਼ਾਰ ਰੁਪਇਆ ਲੱਗੂਗਾ। ਮੈਂ ਵੀ ਜਾਣਾ, ਮੇਰੀਆਂ ਸਾਰੀਆਂ ਸਹੇਲੀਆਂ ਜਾਂਦੀਆਂ ਨੇ।
ਅਵਤਾਰ ਨੇ ਪੁੱਤ ਤੈਨੂੰ ਜਾਣ ਨਹੀਂ ਦੇਣਾ ਕੱਲੀ ਨੂੰ, ਕੁਮਾਰੀ ਧੀ ਨੂੰ ਬਾਹਰ ਤੋਰ ਕੇ ਨਾ ਡਰ ਹੀ ਲੱਗਦਾ। ਪੁੱਤ, ਕਦੇ ਤੇਰਾ ਵਿਆਹ ਹੋ ਗਿਆ ਨਾ, ਆਪਦੇ ਘਰ ਵਾਲੇ ਨੂੰ ਲੈ ਕੇ ਉਦੋਂ ਘੁੰਮਣ ਫਿਰਨ ਵਗ ਜਿਆ ਕਰੀ।
ਮੰਮੀ, ਤੂੰ ਮਨਾ ਲੈ ਨਾ ਵੀਰੇ ਨੂੰ, ਉਹਨੂੰ ਕਹਿ ਦੇ ਐ ਕੀ ਹੁੰਦਾਗਾ, ਸਾਰੀਆਂ ਸਹੇਲੀਆਂ ਜਾਂਦੀਆਂ ਨੇ ਮੇਰੀਆਂ, ਮੈਂ ਕਿਤੇ ਵੀ ਨਹੀਂ ਜਾਂਦੀ ਹੈਗੀ।
ਕੀ ਗੱਲ ਹੈ ਗਗਨ, ਕੀ ਪੁੱਛਣਾ ਅਵਤਾਰ ਨੂੰ?
ਭਾਬੀ, ਤੂੰ ਹੀ ਮਨਾ ਲੈ ਵੀਰੇ ਨੂੰ, ਸਾਡੇ ਕਾਲਜ ਚੋਂ ਟੂਰ ਜਾਂਦਾ, ਮੇਰੀਆਂ ਸਾਰੀਆਂ ਸਹੇਲੀਆਂ ਜਾਂਦੀਆਂ ਨੇ ਘੁੰਮਣ, ਮੈਂ ਵੀ ਜਾਣਾਗਾ।
ਕੀ ਹੋ ਗਿਆ? ਕਿਹਨੇ ਕਿੱਥੇ ਜਾਣਾ ਹੈ? ਦੱਸੋ, ਬੋਲਦੇ ਕਿਉਂ ਨਹੀਂ? ਚੁੱਪ ਕਿਉਂ ਕਰਕੇ ਹੁਣ?
ਉਹ ਤਾਂ ਟੂਰ ਦੀ ਗੱਲ ਚੱਲੀ ਜਾਂਦੀ ਸੀ, ਗਗਨ ਦੇ ਕਾਲਜ ਚੋਂ ਨਾ ਟੂਰ ਜਾਊਗਾ ਇਹ। ਗਗਨ ਕਹਿੰਦੀ ਮੈਂ ਵੀ ਟੂਰ ਤੇ ਜਾਣਾ ਹੈ।
ਗੱਲ ਸੁਣਨਾ ਗਗਨ, ਸਿੱਧੀ ਮੱਤ ਨਾਲ ਪੜਨਾ ਪੜ ਲੈ, ਨਹੀਂ ਚੁੱਪ ਕਰਕੇ ਘਰੇ ਬਹਿ ਜਾ। ਮੰਮੀ, ਮਾਸੀ ਨੂੰ ਕਹਿ ਇਹਦੇ ਵਾਸਤੇ ਕੋਈ ਮੁੰਡਾ ਲੱਭੂਗੀ, ਇਹਦਾ ਵਿਆਹ ਕਰੀਏ, ਆਪਦੇ ਸਹੁਰੇ ਜਾ ਕੇ ਜੋ ਮਰਜ਼ੀ ਕਰੇ।
ਮੰਮੀ, ਮੈਂ ਨਹੀਂ ਅਜੇ ਵਿਆਹ ਕਰਾਉਣਾ ਹੈਗਾ, ਮੈਂ ਤਾਂ ਪੜੂੰਗੀ ਅਜੇ।
ਨਾ ਨਾ ਗਗਨ, ਰੋ ਨਾ, ਆ ਜਾ ਅੰਦਰ ਚੱਲੀਏ, ਖੜੀ ਹੋ।
ਇੱਥੇ ਬਹਿ ਜਾ। ਤੂੰ ਤਾਂ ਹਜੇ ਨਿਆਣੀ ਆ ਗਗਨ, ਤੈਨੂੰ ਨਹੀਂ ਪਤਾ ਇਹੋ ਜਿਹੀਆਂ ਗੱਲਾਂ ਦਾ। ਕੁੜੀਆਂ ਦੀ ਜ਼ਿੰਦਗੀ ਤਾਂ ਇਹੋ ਜਿਹੀ ਹੁੰਦੀ ਹੈਗੀ। ਪਹਿਲਾਂ ਤਾਂ ਘਰ ਪਰਿਵਾਰ 'ਚ ਡਰ ਹੁੰਦਾ ਹੈਗਾ, ਪੇਕੇ ਘਰ ਡਰ ਹੁੰਦਾ, ਫਿਰ ਜਾ ਕੇ ਸਹੁਰੇ ਘਰ ਹੋ ਜਾਂਦਾ। ਕੁੜੀਆਂ ਦੀਆਂ ਰੀਝਾਂ ਤੇ ਸੁਪਨੇ ਤਾਂ ਨਾ ਉਹਨਾਂ ਦੇ ਨਾਲ ਸਿਵਿਆਂ 'ਚ ਹੀ ਮੱਚ ਜਾਂਦੇ ਨੇ, ਪਰ ਪੂਰੇ ਨਹੀਂ ਹੁੰਦੇ। ਤੂੰ ਰੋ ਨਾ ਮਨ, ਖਬਰ ਤੇਰੇ ਘਰ ਵਾਲਾ ਵਧੀਆ ਮਿਲ ਜੇ, ਤੇਰੀਆਂ ਸਾਰੀਆਂ ਰੀਝਾਂ ਤੇ ਸੁਪਨੇ ਪੂਰੇ ਕਰ ਦੇ।
ਪਰ ਭਾਬੀ, ਮੈਂ ਨਹੀਂ ਹਜੇ ਵਿਆਹ ਕਰਾਉਣਾ।
ਬਸ ਬਸ, ਤੈਨੂੰ ਪਤਾ ਵੀ ਇੱਥੇ ਤੇਰੀ ਮਰਜ਼ੀ ਪੁੱਛੀ ਜਾਊਗੀ। ਕੁੜੀਆਂ ਨੂੰ ਕੋਈ ਨਹੀਂ ਪੁੱਛਦਾ ਵੀ ਉਹ ਆਪਦੀ ਮਰਜ਼ੀ ਕਰ ਸਕਣ। ਮੈਂ ਵੀ ਤੇਰੇ ਵਰਗੀ ਸੀ, ਸਿਰ ਤੇ ਪਿਓ ਨਹੀਂ ਸੀ, ਕਿੰਨੀਆਂ ਰੀਝਾਂ ਤੇ ਸੁਪਨੇ ਲੈ ਕੇ ਵਿਆਹ ਕੇ ਇਸ ਘਰ ਵਿੱਚ ਆਈ ਸੀ ਕਿ ਮੇਰੇ ਘਰ ਵਾਲਾ ਮੇਰੇ ਸ਼ੌਂਕ ਪੂਰੇ ਕਰੂਗਾ। ਤੂੰ ਦੇਖ ਹੀ ਰਹੀ ਐ, ਕਦੇ ਮਾਨਸਾ ਵੀ ਨਹੀਂ ਲੈ ਕੇ ਗਏ ਕੋਈ ਚੀਜ਼ ਦਵਾਉਣ ਖਾਤਰ।
ਪਰ ਭਾਬੀ, ਮੈਂ ਹਜੇ ਵਿਆਹ ਨਹੀਂ ਕਰਾਉਣਾ, ਤੂੰ ਸਮਝਾ ਮੰਮੀ ਤੇ ਵੀਰੇ ਨੂੰ, ਮੈਂ ਹਜੇ ਪੜ੍ਹਨਾ ਹੈ।
ਕੋਈ ਨਾ, ਤੂੰ ਰੋ ਨਾ, ਮੈਂ ਗੱਲ ਕਰੂੰਗੀ ਤੇਰੇ ਵੀਰੇ ਨਾਲ ਵੀ ਇਹਨੂੰ ਹਜੇ ਪੜ੍ਹ ਲੈਣ ਦੇ।
ਮੰਮੀ, ਕੀਤਾ ਸੀ ਮਾਸੀ ਨੂੰ ਫੋਨ?
ਹਾਂ ਪੁੱਤ, ਹੁਣ ਮੈਂ ਕਰਿਆ ਸੀ ਤੇਰੀ ਮਾਸੀ ਨੂੰ। ਉਹ ਕਹਿੰਦੀ ਮੈਂ ਕੁੜੀ ਦੀ ਫੋਟੋ ਦਿਖਾਈ ਸੀ ਮੁੰਡੇ ਵਾਲਿਆਂ ਨੂੰ, ਆਪਣੀ ਕੁੜੀ ਉਹਨਾਂ ਦੇ ਪਸੰਦ ਆ ਗਈ। ਕਹਿੰਦੀ ਘਰੇ ਸਲਾਹ ਕਰ ਲਓ, ਫਿਰ ਆਪਾਂ ਦੇਖ ਦਿਖਾਈਆ ਕਰ ਲਾਂਗੇ।
ਦੇਖਣਾ ਕੀ ਹੈ ਮੰਮੀ, ਆਪਾਂ ਆਉਂਦੇ ਐਤਵਾਰ ਦਾ ਸਗਣੀ ਪਾ ਦਿਆਂਗੇ।
ਮੰਮੀ, ਗਗਨ ਤਾਂ ਨਾ ਬੈਡਾਂ ਤੇ ਬੈਠੀ ਰੋਈ ਜਾਂਦੀ ਹੈਗੀ, ਉਹ ਕਹਿੰਦੀ ਹਜੇ ਮੈਂ ਵਿਆਹ ਨਹੀਂ ਕਰਾਉਣਾ। ਤੁਸੀਂ ਕਿਉਂ ਮੰਗਰ ਪਏ ਹੋ ਜੀ? ਉਹਨੂੰ ਪੜ੍ਹ ਲੈਣ ਦੇ, ਹਜੇ ਐਡੀ ਕਿੱਡੀ ਕੁ ਹੋ ਗਈ ਵਿਆਹ ਕਰਾਉਣ ਨੂੰ।
ਅੱਛਾ, ਹੁਣ ਤੂੰ ਦੱਸਿਆ ਕਰੇਂਗੀ ਅਸੀਂ ਕਦੋਂ ਕੀ ਕਰਨਾ ਹੈਗਾ।
ਪੁੱਤ ਰੋ ਨਾ, ਮੇਰਾ ਵਿਆਹ ਵੀ ਹੋਇਆ ਸੀ ਤੇਰੀ ਭਾਬੀ ਦਾ ਵੀ ਹੋਇਆ ਹੈਗਾ। ਕੋਈ ਨਾ, ਮੈਂ ਤੇਰੀ ਮਾਸੀ ਨਾਲ ਨਾ ਗੱਲ ਕਰੂੰਗੀ ਤੇ ਵੀ ਮੁੰਡਿਆਂ ਨਾਲ ਗੱਲ ਕਰ ਲਾਂਗੇ, ਉਹ ਤੈਨੂੰ ਪੜ੍ਹਾ ਦੇਣਗੇ।
ਅਸੀਂ ਆ ਗਏ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਆ ਜਾਓ।
ਆ ਜੀ। ਜਾਓ ਵੀਰਪਾਲ, ਪਾਣੀ ਪੂਣੀ ਲੈ ਕੇ ਆਓ। ਹੋਰ ਮਾਸੀ, ਠੀਕ ਠਾਕ ਆ ਗਏ?
ਹਾਂ ਬਈ, ਠੀਕ ਠਾਕ ਹੈ।
ਹਰਜੀਤ, ਕੁੜੀ ਸੋਹਣੀ ਹੈਗੀ ਭਾਈ, ਸਾਨੂੰ ਤਾਂ ਫੋਟੋ ਤੇ ਹੀ ਪਸੰਦ ਆ ਗਈ ਸੀ ਕੁੜੀ।
ਹੁਣ ਬਈ ਤੁਸੀਂ ਮੁੰਡਾ ਦੇਖ ਲਓ, ਪਸੰਦ ਹੈ?
ਹਾਂ ਮਾਸੀ, ਮੁੰਡਾ ਤਾਂ ਪਸੰਦ ਆ ਸਾਡੇ।
ਲੈ ਭੈਣ, ਜੇ ਤੁਹਾਨੂੰ ਦੋਨੇ ਪਰਿਵਾਰਾਂ ਨੂੰ ਪਸੰਦ ਹੈ ਤਾਂ ਤੁਸੀਂ ਸ਼ਗਨ ਪਾ ਦਿਓ।
ਕੋਈ ਨਾ ਭੈਣੇ, ਖੜ ਜਾਓ, ਚਾਹ ਪਾਣੀ ਪਿਆ ਦੀਏ ਆਪਾਂ, ਫੇਰ ਸ਼ਗਨ ਕਰ ਦਾਂਗੇ।
ਕੋਈ ਨਹੀਂ ਭੈਣ ਜੀ, ਚਾਹ ਪਾਣੀ ਫੇਰ ਪੀਵਾਂਗੇ, ਪਹਿਲਾਂ ਸਾਗਨ ਪਾ ਦਈਏ।
ਵੀਰਪਾਲ, ਆ ਗਲਾਸ ਲੈ ਕੇ ਆਓ ਤੇ aman ਨੂੰ ਬੁਲਾ ਕੇ ਲਿਆਓ।
ਲੈ ਭਈ ਹੁਣ ਕਰੋ ਸ਼ਗਨ, ਸਵਾਈ ਲੱਗ ਗਈ।
ਲੈ ਭੈਣ, ਜੇ ਤੁਸੀਂ ਕਹੋ ਤਾਂ ਇਹ ਚੁੰਨੀ ਚੜਾ ਕੇ ਵੀ ਲੈ ਜਾਣਗੇ।
ਪੁੱਤ, ਤੇਰੀ ਮਾਸੀ ਕਹਿੰਦੀ ਆ ਤੇ ਤੁਸੀਂ ਕਹਿੰਦੇ ਹੋ ਨਾ ਵੀ ਚੁੰਨੀ ਚੜਾ ਕੇ ਕੁੜੀ ਨੂੰ ਨਾਲ ਹੀ ਲੈ ਜਾਣਗੇ।
ਨਹੀਂ ਨਹੀਂ ਮੰਮੀ, ਆਪਾਂ ਤਾਂ ਵਿਆਹ ਕਰਾਂਗੇ। ਵੀਰਪਾਲ, ਜਾਓ ਚਾਚੂ ਲੈ ਕੇ ਆਓ। ਚੰਗਾ ਬਈ, ਚੰਗਾ ਬਈ।
ਚੰਗਾ ਭੈਣ ਜੀ, ਜਿਉਂਦੀ ਬਸਦੀ ਰਹੇ ਸਤਿ ਸ੍ਰੀ ਅਕਾਲ ਬੇਟਾ।
ਚੰਗਾ, ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ।
ਚੰਗਾ ਜੀ।
Gogi, ਗਗਨ, ਹੋ ਗਏ ਪੁੱਤ ਤਿਆਰ?
ਹਾਂਜੀ ਮੰਮੀ, ਤਿਆਰ ਆ, ਬਸ ਚਲੋ।
ਪੁੱਤ, ਉੱਥੇ ਆਪਣਾ ਸਾਰਾ ਸਰੀਕਾ ਕਬੀਲਾ ਹੋਊਗਾ, ਉੱਥੇ ਨਾ ਨੀਵੀਂ ਪਾ ਕੇ ਬੈਠੀ ਰਹੀ, ਬਾਹਲੀ ਕਿਸੇ ਨਾਲ ਗੱਲਬਾਤ ਨਾ ਕਰੀ, ਸਿਰ ਤੇ ਨਾ ਚੁੰਨੀ ਲੈ ਲੈ ਨਾਲੇ। ਗਗਨ, ਗਗਨ ਪੁੱਤ।
ਹਾਂਜੀ ਮੰਮੀ।
ਉਰੇ ਆਈ।
ਹਾਂਜੀ।
ਮੈਂ ਤਾਂ ਪੁੱਤ ਤੈਨੂੰ ਐਂ ਪੁੱਛਦੀ ਤੀ, ਮੈਂ ਕਿਹਾ ਜਦੋਂ ਆਪਾਂ ਪਾਠ ਤੇ ਗਏ ਤੇ ਉੱਥੇ ਤੇਰੀ ਭੂਆ ਬੈਠੀ ਤੀ ਤੇਰੇ ਕੋਲੇ, ਉਹ ਕੀ ਗੱਲਾਂ ਜਿਹੀਆਂ ਕਰਦੀ ਤੀ ਤੇਰੇ ਨਾਲ?
ਹਾਂਜੀ ਹਾਂਜੀ, ਉਹ ਤਾਂ ਮੰਮੀ ਜੀ ਐਂ ਪੁੱਛਦੇ ਸੀ ਵੀ ਤੇਰੇ ਪੇਕੇ ਠੀਕ ਨੇ ਸਾਰੇ, ਤੇ ਨਾਲੇ ਐਂ ਪੁੱਛਦੇ ਸੀ ਵੀ ਤੇਰੀ ਸੱਸ ਠੀਕ ਰਹਿੰਦੀ ਹੈ ਤੇਰੇ ਨਾਲ।
ਅੱਛਾ, ਐਂ ਕਹਿੰਦੀ ਸੀ, ਫਿਰ ਤੈਂ ਕੀ ਕਹਿਤਾ?
ਮੈਂ ਕਹਤਾ, ਮੈਂ ਕਿਹਾ ਹਾਂਜੀ ਵੀ ਬਹੁਤ ਵਧੀਆ ਨੇ ਸਾਰੇ, ਮੇਰੇ ਨਾਲ ਬਹੁਤ ਵਧੀਆ ਰਹਿੰਦੇ ਨੇ।
ਹਾਂ ਪੁੱਤ, ਐਂ ਕਹੀਦਾ ਹੁੰਦਾ ਹੈਗਾ, ਬਾਹਲਾ ਆਪਦੇ ਘਰ ਦਾ ਭੇਤ ਨਹੀਂ ਕਿਸੇ ਨੂੰ ਦੇਈਦਾ ਹੁੰਦਾ।
ਠੀਕ ਹੈ ਮੰਮੀ ਜੀ।
ਗਗਨ, ਗਗਨ, ਮੇਰੇ ਕੱਪੜੇ ਪ੍ਰੈਸ ਕਰ ਦੇ, ਮੈਂ ਜਾਣਾ ਫਿਰ।
ਹਾਂਜੀ। ਕਿੱਥੇ ਜਾਣਾ ਤੁਸੀਂ?
ਉਹ ਕੰਮ ਹੈ ਮੈਨੂੰ ਯਾਰ, ਤੂੰ ਕੱਪੜੇ ਪ੍ਰੈਸ ਕਰ ਦੇ।
ਪਤਾ ਨਹੀਂ ਕਿੱਥੇ ਜਾਂਦੇ ਆ, ਜੇ ਦੱਸ ਦਿੰਦੇ ਵੀ ਕਿੱਥੇ ਜਾਂਦੇ ਆ, ਫਿਰ ਕੀ ਹੋ ਜਾਂਦਾ। ਗੱਲ ਸੁਣਿਓ ਜੀ, ਮੈਨੂੰ ਵੀ ਫੋਨ ਲੈ ਦਿਓ।
ਹੂੰ ਤੈਂ ਫੋਨ ਕੀ ਕਰਨਾ ਹੈ? ਜੇ ਫੋਨ ਕਰਨਾ ਹੁੰਦਾ ਤੂੰ ਮੇਰੇ ਵਾਲੇ ਤੋਂ ਕਰ ਲਿਆ ਕਰ ਕਿਸੇ ਨੂੰ।
ਨਾਲੇ ਮੈਂ ਐਂ ਕਹਿੰਦੀ ਸੀ, ਆਪਾਂ ਕਿਤੇ ਘੁੰਮਣ ਚੱਲੀਏ? ਆਪਾਂ ਵਿਆਹ ਤੋਂ ਬਾਅਦ ਕਿਤੇ ਨਹੀਂ ਗਏ ਹੈਗੇ। ਮੇਰੀਆਂ ਸਹੇਲੀਆਂ ਪੁੱਛਦੀਆਂ ਸੀ ਤੁਸੀਂ ਕਿੱਥੇ ਘੁੰਮਣ ਜਾਓਗੇ।
ਕੋਈ ਨਹੀਂ, ਮੰਮੀ ਨੂੰ ਪੁੱਛਾਂਗੇ ਫਿਰ ਆਪਾਂ ਇਹਦੇ ਬਾਰੇ।
ਨਾਲੇ ਨਾ ਸਾਡੀ ਮਾਸੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਅਸੀਂ ਮੁੰਡੇ ਵਾਲਿਆਂ ਨੂੰ ਕਹਿ ਦਾਂਗੇ।
ਹੂੰ
ਮੇਰੀ ਬੀਏ ਦਾ ਨਾ ਇੱਕ ਸਾਲ ਰਹਿੰਦਾ, ਜੇ ਤੁਸੀਂ ਮੇਰੀ ਐਡਮਿਸ਼ਨ ਕਰਾ ਦਿਓ, ਮੈਨੂੰ ਪੜ੍ਹਨ ਲਾ ਦਿਓ, ਮੇਰੀ ਬੀਏ ਕੰਪਲੀਟ ਹੋ ਜਾਊਗੀ।
ਹੂੰ ਹੈਂ? ਮਾਸੀ ਨਾਲ ਸਾਡੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਾਡੇ ਘਰੇ ਇਹੋ ਜਿਹਾ ਰਿਵਾਜ ਨਹੀਂ ਹੈਗਾ। ਹੁਣ ਤੂੰ ਘਰੇ ਰਹਿ, ਘਰ ਦਾ ਕੰਮ ਕਰ।
ਭਾਬੀ ਠੀਕ ਹੀ ਕਹਿੰਦੀ ਸੀ, ਕੁੜੀਆਂ ਦੇ ਅੱਧੇ ਚਾਅ ਸ਼ੌਂਕ ਤਾਂ ਅਧੂਰੇ ਰਹਿ ਜਾਂਦੇ ਆ। ਮੈਨੂੰ ਲੱਗਦਾ ਮੇਰੇ ਨਾਲ ਵੀ ਇਹੀ ਕੁਛ ਹੋਊਗਾ। ਰਾਤ ਇਹ ਕਹਿੰਦੇ ਸੀ ਵੀ ਮੰਮੀ ਨੂੰ ਪੁੱਛਾਂਗੇ ਘੁੰਮਣ ਜਾਣ ਵੇਲੇ, ਮੈਂ ਨਾ ਪੁੱਛ ਲਾਂ, ਪੁੱਛ ਕੇ ਦੇਖਦੀ ਹਾਂ। ਆ ਲਓ ਮੰਮੀ ਚਾਹ। ਮੰਮੀ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂ ਦੱਸ।
ਮੈਂ ਇਹ ਕਹਿੰਦੀ ਸੀ, ਮੈਂ ਕਿਹਾ ਅਸੀਂ ਵਿਆਹ ਤੋਂ ਬਾਅਦ ਕਿਤੇ ਵੀ ਨਹੀਂ ਗਏ, ਅਸੀਂ ਘੁੰਮਣ ਚਲੇ ਜਾਈਏ?
ਘੁੰਮਣ? ਕੋਈ ਨਾ, ਇੱਕ ਦਿਨ ਮਾਨਸਾ ਲੈ ਜੂਗਾ ਤੈਨੂੰ Gogi, ਤੁਸੀਂ ਜਾਏ ਮਾਨਸਾ।
ਨਹੀਂ ਮੰਮੀ ਜੀ, ਐ ਨਹੀਂ ਕਹਿੰਦੀ ਮੈਂ, ਮੈਂ ਤਾਂ ਐ ਕਹਿਣੀ ਆ ਵੀ ਜਿਵੇਂ ਘੁੰਮਣ ਨਹੀਂ ਜਾਂਦੇ ਹੁੰਦੇ ਇੱਕ ਦੋ ਦਿਨਾਂ ਵਾਸਤੇ, ਜਿਵੇਂ ਸ਼ਿਮਲੇ ਜਾਂ ਕਿਤੇ ਦੂਰ ਘੁੰਮਣ ਜਾਣਾ ਹੁੰਦਾ, ਉਸ ਤਰ੍ਹਾਂ ਕਹਿਣੀ ਆ।
ਨਾ ਭਾਈ, ਹੁਣ ਕੰਮ ਕਰ ਕਰਦਾ ਤੂੰ, ਹੁਣ ਮੈਥੋਂ ਨਹੀਂ ਕੰਮ ਧੰਦੇ ਹੁੰਦੇ ਹੈਗੇ। ਪਹਿਲਾਂ ਵਿਆਹ ਤੇ ਦੇਖ ਇੰਨਾ ਖਰਚਾ ਹੋ ਗਿਆ, ਹੁਣ ਉੱਥੇ ਜਾਓਗੇ ਉੱਥੇ ਬਥੇਰਾ ਖਰਚਾ ਹੋ ਜਾਊਗਾ। ਨਾ ਭਾਈ, ਸਾਡੇ ਨਹੀਂ ਰਿਵਾਜ ਹੈਗਾ ਐ ਨੂੰਹਾਂ ਧੀਆਂ ਨੂੰ ਫੇਰਨ ਦਾ। ਨੂੰਹ ਧੀ ਤਾਂ ਨਾ ਘਰ ਦੇ ਅੰਦਰ ਹੀ ਸੋਹਣੀ ਲੱਗਦੀ ਹੈ ਤੁਰੀ ਫਿਰਦੀ। ਚੰਗਾ ਜਾ ਕੇ ਕੰਮ ਕਰ ਲੈ ਫਿਰ, ਉਹਨੇ Gogi ਨੇ ਡਿਊਟੀ ਤੇ ਜਾਣਾ ਹੋਊਗਾ।
ਇਹ ਕਿਹੋ ਜਿਹੀਆਂ ਮਜਬੂਰੀਆਂ ਨੇ ਜਿਹੜੀਆਂ ਕੁੜੀਆਂ ਨੂੰ ਜ਼ਿੰਦਗੀ ਵੀ ਨਹੀਂ ਜਿਉਣ ਦਿੰਦੀਆਂ। ਇਹਨਾਂ ਮਜਬੂਰੀਆਂ ਨੇ ਕੁੜੀਆਂ ਨੂੰ ਗੁਲਾਮ ਬਣਾ ਕੇ ਰੱਖਤਾ।
ਭਾਬੀ, ਭਾਬੀ।
ਹਾਂ ਗੁਰੀ।
ਮੈਂ ਤਾਂ ਭਾਬੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਅੱਛਾ, ਕੀ ਗੱਲ ਕਰਨੀ ਸੀ?
ਭਾਬੀ, ਤੁਹਾਡੇ ਬੈਚ ਨਾ ਇੱਕ ਕੁੜੀ ਸੀ ਤੁਹਾਡੀ ਭੂਆ ਦੀ, ਤੇ ਮੈਨੂੰ ਉਹ ਪਸੰਦ ਆ ਗਈ।
ਹੂੰ
ਉਹ ਸਾਡੀ ਗੱਲ ਵੀ ਹੋ ਰਹੀ ਆ, ਜੇ ਤੁਸੀਂ ਰਿਸ਼ਤੇ ਦੀ ਗੱਲ ਕਰ ਲਓ ਉਹਨਾਂ ਨਾਲ।
ਗੱਲ ਤਾਂ ਮੈਂ ਕਰ ਲਾਂਗੀ, ਪਰ
ਪਰ ਕੀ ਭਾਬੀ?
ਪਰ ਮੈਂ ਨਹੀਂ ਚਾਹੁੰਦੀ ਵੀ ਉਹ ਵੀ ਮੇਰੀ ਤਰ੍ਹਾਂ ਇਸ ਘਰ 'ਚ ਆ ਕੇ ਗੁਲਾਮੀ ਕਰੇ।
ਕੀ ਮਤਲਬ ਭਾਬੀ, ਮੈਂ ਸਮਝਿਆ ਨਹੀਂ।
ਮਤਲਬ ਇਹ ਕਿ ਸਾਡੇ ਕੁੜੀਆਂ ਦੇ ਕਈ ਸੁਪਨੇ ਹੁੰਦੇ ਆ ਜਿਹੜੇ ਪੇਕੇ ਕਹਿ ਦਿੰਦੇ ਆ ਕਿ ਆਪਦੇ ਸਹੁਰੇ ਘਰ ਜਾ ਕੇ ਪੂਰੇ ਕਰੀ, ਤੇ ਸਹੁਰੇ ਕਹਿ ਦਿੰਦੇ ਆ ਵੀ ਜੋ ਕਰਨਾ ਸੀ ਆਪਦੇ ਪੇਕੇ ਘਰੇ ਕਰਦੀ। ਇਹਨਾਂ ਪੇਕੇ ਸਹੁਰਿਆਂ ਦੇ ਚੱਕਰ 'ਚ ਪਤਾ ਨਹੀਂ ਕੁੜੀਆਂ ਨੂੰ ਕਿੰਨੇ ਸੁਪਨੇ, ਕਿੰਨੀਆਂ ਰੀਝਾਂ ਆਪਣੇ ਅੰਦਰ ਹੀ ਦਫਨ ਕਰਨੀਆਂ ਪੈਂਦੀਆਂ ਨੇ।
ਮੈਂ ਸਮਝਿਆ ਨਹੀਂ ਭਾਬੀ, ਗੱਲ ਕੀ ਹੈ?
ਗੱਲ ਇਹ ਹੈ ਕਿ ਮੈਂ ਇੱਥੇ ਆ ਕੇ ਤੁਹਾਡੇ ਘਰ ਮੈਂ ਤੇਰੇ ਵੀਰੇ ਨੂੰ ਕਿਹਾ ਵੀ ਮੈਨੂੰ ਫੋਨ ਲੈ ਦੇ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੈਂ ਫੋਨ ਕੀ ਕਰਨਾ, ਜੇ ਤੂੰ ਕਿਸੇ ਨੂੰ ਫੋਨ ਕਰਨਾ ਹੁੰਦਾ ਤਾਂ ਮੇਰੇ ਫੋਨ ਤੋਂ ਕਰ ਲਿਆ ਕਰ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਪੜ੍ਹਾਈ ਵਿਚਾਲੇ ਰਹਿੰਦੀ ਆ, ਮੇਰਾ ਬੀਏ ਦਾ ਇੱਕ ਸਾਲ ਰਹਿੰਦਾ, ਮੈਨੂੰ ਮੇਰੀ ਬੀਏ ਪੂਰੀ ਕਰ ਲੈਣ ਦਿਓ। ਤਾਂ ਉਹਨਾਂ ਨੇ ਕਿਹਾ ਕਿ ਤੂੰ ਪੜ੍ਹ ਕੇ ਕੀ ਕਰਨਾ, ਤੂੰ ਤਾਂ ਘਰ ਭਾਂਡੇ ਹੀ ਮਾਂਜਣੇ ਆ, ਤੂੰ ਘਰ ਦਾ ਕੰਮ ਦੇਖ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਵਿਆਹ ਤੋਂ ਬਾਅਦ ਕਿਤੇ ਨਹੀਂ ਘੁੰਮਣ ਫਿਰਨ ਗਏ, ਮੈਨੂੰ ਕਿਤੇ ਘੁਮਾ ਲਿਆਓ। ਤਾਂ ਉਹਨਾਂ ਨੇ ਕਿਹਾ ਕਿ ਸਾਡੇ ਨਹੀਂ ਰਿਵਾਜ ਨੂੰਹਾਂ ਨੂੰ ਬਾਹਰ ਤੋਰਨ ਫਿਰਨ ਦਾ। ਤੂੰ ਕੀ ਚਾਹਣਾ ਵੀ ਮੈਂ ਆਪਣੀ ਭੂਆ ਦੀ ਕੁੜੀ ਨੂੰ ਵੀ ਇਹ ਸਭ ਦੇ ਵਿੱਚ ਲਿਆ ਕੇ ਫਸਾ ਦੇਵਾਂ? ਮੇਰੇ ਸੁਪਨੇ ਰੀਝਾਂ ਤਾਂ ਮਰ ਗਈਆਂ, ਪਰ ਸੌਰੀ, ਮੈਂ ਹੋਰ ਕਿਸੇ ਨੂੰ ਆਪਣੀ ਤਰ੍ਹਾਂ ਇਸ ਘਰ ਦੀ ਗੁਲਾਮ ਨਹੀਂ ਬਣਾ ਸਕਦੀ।
ਨਹੀਂ ਭਾਬੀ, ਮੇਰੀ ਸੋਚ ਨਹੀਂ ਹੈਗੀ ਇਹੋ ਜੀ।
ਪਰ ਤੇਰੇ ਭਰਾ ਤੇ ਤੇਰੀ ਮਾਂ ਦੀ ਸੋਚ ਤਾਂ ਇਹੋ ਜਿਹੀ ਹੈ ਨਾ, ਤੈਨੂੰ ਵੀ ਤਾਂ ਉਹਨਾਂ ਮੁਤਾਬਕ ਹੀ ਚੱਲਣਾ ਪਊ ਤੇ ਉਹਦੇ ਤੇਰੇ ਮਗਰ ਹੀ ਮੇਰੀ ਭੂਆ ਦੀ ਕੁੜੀ ਨੂੰ ਚੱਲਣਾ ਪਊਗਾ। ਤੈਨੂੰ ਸਾਰਾ ਕੁਝ ਪਰਿਵਾਰ ਮੁਤਾਬਕ ਹੀ ਕਰਨਾ ਪਊਗਾ। ਹੁਣ ਤੂੰ ਪਰਿਵਾਰ ਤੋਂ ਅੱਡ ਥੋੜੀ ਹੋ ਜਾਣਾ।
ਚੱਲ ਠੀਕ ਆ ਭਾਬੀ। ਨਹੀਂ ਯਾਰ, ਬਾਈ ਤੇ ਮੰਮੀ ਦੀ ਗਲਤ ਗੱਲ ਆ ਉਹ ਇਹ।
ਤੇ ਪਿੰਡ ਵਾਲੇ ਮੰਮੀ ਦਾ ਨੀ। ਹੈਲੋ,
ਹਾਂ ਗਗਨ ਪੁੱਤ, ਕਿਵੇਂ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸਾਰੇ ਠੀਕ ਠਾਕ ਆ?
ਹਾਂਜੀ ਠੀਕ ਆ।
ਹੋਰ ਸਾਰੇ ਘਰੇ, ਤੂੰ ਠੀਕ ਆ?
ਹਾਂ ਹਾਂ ਸਾਰੇ ਠੀਕ ਆ ਮੰਮੀ, ਤੁਸੀਂ ਠੀਕ ਹੋ?
ਹਾਂ ਪੁੱਤ, ਠੀਕ ਆ। ਅਸੀਂ ਆਉਂਦੇ ਸੀ ਪੁੱਤ ਅੱਜ।
ਅੱਛਾ।
ਤੂੰ ਤਿਆਰ ਰਹੀਂ ਚੰਗਾ, ਲੈ ਕੇ ਜਾਵਾਂਗੇ ਤੇਰੇ ਨਾਲ।
ਅੱਛਾ ਠੀਕ ਆ ਮੰਮੀ।
ਠੀਕ ਆ ਪੁੱਤ।
ਠੀਕ ਹੈ ਠੀਕ ਹੈ। ਚੰਗਾ। ਮੰਮੀ, ਮੇਰੀ ਨਾ ਪਿੰਡ ਵਾਲੀ ਮੰਮੀ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਅਸੀਂ ਆਉਣੇ ਆ ਤੈਨੂੰ ਮਿਲਣ, ਨਾਲੇ ਵੀਰਪਾਲ ਤੇ ਅਵਤਾਰ ਆਉਂਦੇ ਆ। ਉਹ ਕਹਿੰਦੇ ਵੀ ਤੂੰ ਨਾ ਵੀ ਆਪਦੇ ਕੱਪੜੇ ਪੈਕ ਕਰ ਲੈ, ਅਸੀਂ ਤੈਨੂੰ ਲੈ ਕੇ ਜਾਵਾਂਗੇ ਨਾਲ। ਮੈਨੂੰ ਕਹਿੰਦਾ ਵੀ ਠੀਕ ਆ।
ਨਾ ਤੂੰ ਬਿਨਾਂ ਪੁੱਛੀ ਕਹਤਾ ਵੀ ਮੈਂ ਜਾਊਂਗੀ ਉਹਨਾਂ ਨਾਲ ਹੈ?
ਇਹ ਚ ਪੁੱਛਣ ਵਾਲੀ ਕੀ ਗੱਲ ਆ ਮੰਮੀ, ਮੈਂ ਆਪਦੇ ਪੇਕੇ ਤਾਂ ਜਾਂਦੀ ਆ।
ਵੀਹ ਬਾਈ ਸਾਲ ਦੀ ਉੱਥੀ ਹੋ ਕੇ ਆਈ ਹੈਗੀ, ਹੁਣ ਅ, ਕੋਈ ਲੋੜ ਨਹੀਂ ਹੈਗੀ ਜਾਣ ਦੀ। ਉਹ ਮਿਲ ਜਾਣਗੇ ਆ ਕੇ, ਉਦੋਂ ਬਾਅਦ ਤੁਸੀਂ ਮਿਲਿਆ ਜਾ ਕੇ। ਹੁਣੀ ਮਰਜ਼ੀਆਂ ਚਲਾਉਣ ਲੱਗ ਗਈ ਆਪਦੀਆਂ, ਪੁੱਛਣਾ ਨਾ ਗਿਣਨਾ ਕਿਸੇ ਨੂੰ।
ਇਹ ਕਰੀ ਨਹੀਂ ਕਹਿਣਾ।
ਪਿੰਡ ਵਾਲੀ ਮੰਮੀ ਦਾ ਫੋਨ ਆਇਆ ਸੀ, ਉਹ ਅਵਤਾਰ ਤੇ ਵੀਰਪਾਲ ਤੇ ਮੰਮੀ ਤਿੰਨੋਂ ਆਉਂਦੇ ਨੇ ਮੈਨੂੰ ਮਿਲਣ।
ਅੱਛਾ,
ਉਹ ਕਹਿੰਦੇ ਤੂੰ ਆਪਦੇ ਕੱਪੜੇ ਪੈਕ ਕਰ ਲੈ, ਅਸੀਂ ਤੈਨੂੰ ਲੈ ਕੇ ਜਾਵਾਂਗੇ ਨਾਲ।
ਚਲ ਉਹ ਤਾਂ ਠੀਕ ਹੈ, ਤੂੰ ਮੈਨੂੰ ਐਂ ਦੱਸ, ਮੰਮੀ ਨੂੰ ਪੁੱਛ ਲਿਆ ਸੀ?
ਮੈਂ ਉਹਨਾਂ ਨੂੰ ਦੱਸਿਆ ਸੀ ਵੀ ਮੇਰੀ ਮੰਮੀ ਆਉਂਦੇ ਆ, ਮੈਨੂੰ ਲੈ ਕੇ ਜਾਣਗੇ, ਪਰ ਉਹ ਕਹਿੰਦੇ ਜਾਣਾ ਨਹੀਂ।
ਚੱਲ ਫਿਰ ਰਹਿਣ ਦੇ, ਜੇ ਮੰਮੀ ਨੇ ਜਵਾਬ ਦਿੱਤਾ ਫੇਰ ਵਗ ਜੀ ਕਦੇ।
ਵਿਆਹ ਤੋਂ ਬਾਅਦ ਇੱਕ ਕੁੜੀ ਨੂੰ ਆਪਣੇ ਘਰ ਵਾਲੇ ਤੋਂ ਉਮੀਦ ਹੁੰਦੀ ਹੈ ਕਿ ਉਹਨੂੰ ਸਮਝੇਗਾ, ਪਰ ਇਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਇਹਨਾਂ ਲਈ ਤਾਂ ਉਹੀ ਗੱਲ ਸਹੀ ਆ ਜਿਹੜੀ ਇਹਨਾਂ ਦੀ ਮਾਂ ਨੇ ਕਹਿਤੀ।
ਆਜੋ ਗਗਨ ਤਾਂ ਹੋ ਖੜੀ ਹੈ ਸਾਹਮਣੇ।
ਕੱਪੜੇ ਹੀ ਨੇ ਤਾਂ ਲਾਈ ਜਾਂਦੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਗਗਨ ਠੀਕ ਹੈ?
ਹਾਂ ਠੀਕ ਹੈ।
ਹੋਰ ਗਗਨ, ਕੀ ਹਾਲ ਹੈ?
ਠੀਕ ਹੈ ਪੁੱਤ?
ਹਾਂ ਠੀਕ। ਤੁਸੀਂ ਐਂ ਕਰੋ, ਇੱਧਰ ਹੀ ਬਹਿ ਜਾਓ, ਮੰਮੀ ਇੱਧਰ ਬੈਠੇ, ਮੈਂ ਪਾਣੀ ਲਿਆਉਣੀ ਤੁਹਾਡੇ ਵਾਸਤੇ।
ਠੀਕ ਹੈ ਪੁੱਤ।
ਹਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ?
ਸਤਿ ਸ੍ਰੀ ਅਕਾਲ ਭੈਣ ਜੀ।
ਹਾਂ ਠੀਕ ਠਾਕ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬੈਠੋ।
ਲਓ ਵੀਰੇ, ਪਾਣੀ ਪੀ ਲਓ।
ਇੱਧਰ ਬਹਿ ਜਾ ਗਗਨ ਬਾਈ।
ਹੋਰ ਠੀਕ ਆ ਪੁੱਤ ਤੂੰ?
ਹਾਂ ਮੰਮੀ, ਠੀਕ ਆ।
ਕਰ ਲਈ ਤਿਆਰੀ?
ਸ੍ਰੀ ਅਕਾਲ ਜੀ।
ਸਾਨੂੰ ਤਾਂ ਭੈਣ ਜੀ ਨੇ ਪੁੱਛਿਆ ਨਹੀਂ, ਬਿਨਾਂ ਪੁੱਛੀ ਤਿਆਰੀ ਕਰ ਲਈ। ਸਾਨੂੰ ਤਾਂ ਪਿੱਛੋਂ ਪਤਾ ਲੱਗਿਆ ਵੀ ਤੁਸੀਂ ਆਉਣਾ ਹੈਗਾ। ਮੇਰੀ ਤਾਂ ਭੈਣ ਜੀ ਸਿਹਤ ਠੀਕ ਨਹੀਂ ਹੈਗੀ, ਕੰਮ ਧੰਦਾ ਨਹੀਂ ਹੁੰਦਾ ਮੈਥੋਂ, ਕਿਤੇ ਫੇਰ ਲੈ ਜਾਓ, ਲਾ ਆਊਗੀ ਚਾਰ ਦਿਨ।
ਅਸੀਂ ਤਾਂ ਜੀ ਗਗਨ ਨੂੰ ਲੈਣ ਹੀ ਆਏ ਸੀਗੇ।
ਕੋਈ ਨਹੀਂ ਅਵਤਾਰ, ਉਹ ਤਾਂ ਮੈਂ ਛੱਡ ਆਊਂ, ਮੰਮੀ ਨੂੰ ਲੋਟ ਹੋ ਜਾਣ ਦੇ ਪਹਿਲਾਂ।
ਮਾਸੀ ਜੀ, ਕੀ ਹੋ ਗਿਆ ਤੁਹਾਡੀ ਸਿਹਤ ਨੂੰ?
ਬਸ ਪਤਾ ਹੀ ਨਹੀਂ ਲੱਗਦਾ ਪੁੱਤ, ਕਮਜ਼ੋਰੀ ਜੀ ਵਾਲੀ ਹੋਈ ਪਈ, ਉੱਠਿਆ ਜਾਂ ਨੀ ਜਾਂਦਾ।
ਜਿਵੇਂ ਮਾਸੀ ਸੋਨੂੰ ਕਮਜ਼ੋਰੀ ਹੋ ਜਾਂਦੀ ਹੈ, ਐਵੇਂ ਮੇਰੀ ਮੰਮੀ ਨੂੰ ਕਮਜ਼ੋਰੀ ਹੋ ਜਾਂਦੀ ਹੈ ਜਦੋਂ ਮੈਂ ਪੇਕੇ ਜਾਣਾ ਹੁੰਦਾ।
ਕੀ ਮਤਲਬ ਆ ਵੀਰਪਾਲ ਤੇਰਾ, ਰਿਸ਼ਤੇਦਾਰੀ ਚ ਆ ਕੇ ਇਹੋ ਜਿਹੀਆਂ ਗੱਲਾਂ ਕਰਦੀ ਹੈਗੀ?
ਠੀਕ ਤਾਂ ਕਹਿ ਰਹੀ ਹੈ ਵੀਰੇ ਭਾਬੀ, ਗਲਤ ਕੀ ਕਹਿ ਰਹੀ ਹੈ? ਝੂਠ ਤਾਂ ਨਹੀਂ ਬੋਲ ਰਹੀ ਸਾਡੀਆਂ ਸੱਸਾਂ ਵਾਂਗੂ।
ਗਗਨ, ਐ ਕਿਵੇਂ ਬੋਲੀ ਜਾਂਦੀ ਐ ਤੂੰ?
ਮੈਂ ਅੱਜ ਬੋਲੂੰਗੀ, ਜੇ ਮੈਂ ਅੱਜ ਨਾ ਬੋਲੀ ਤਾਂ ਮੈਂ ਸਾਰੀ ਉਮਰ ਚੁੱਪ ਹੀ ਰਹੂੰਗੀ, ਪਤਾ ਨਹੀਂ ਕਿੰਨਾ ਕੁਛ ਆਪਦੇ ਅੰਦਰ ਹੀ ਲੈ ਕੇ ਮਰ ਜੂੰਗੀ।
ਹਾਂ ਹਾਂ ਭਾਬੀ ਬੋਲ, ਮੈਂ ਤੇਰੇ ਨਾਲ ਹੀ ਆ। ਮੈਂ ਭਾਬੀ ਸਾਰਾ ਕੁਝ ਸੁਣ ਲਿਆ ਸੀ ਜਿਹੜਾ ਤੈਨੂੰ ਮੰਮੀ ਕਹੀ ਜਾਂਦੀ ਸੀ ਵੀ ਵੀਹ ਬਾਈ ਸਾਲਾਂ ਦੀ ਤੂੰ ਪੇਕਿਆਂ ਤੋਂ ਹੋ ਕੇ ਆਈਆਂ, ਵੀ ਕੀ ਕਰਨ ਜਾਣਾ ਪੇਕੇ। ਮੰਮੀ ਤੈਨੂੰ ਕਹਿੰਦੀ ਸੀ ਵੀ ਤੂੰ ਪੇਕੇ ਕੀ ਕਰਨ ਜਾਣਾ। ਨਾ ਮੰਮੀ, ਤੂੰ ਉਦੋਂ ਸੱਚ ਬੋਲਦੀ ਸੀ ਜਾਂ ਹੁਣ ਸੱਚ ਬੋਲਦੀ ਆ ਵੀ ਤੇਰੀ ਸਿਹਤ ਨਹੀਂ ਠੀਕ?
ਤੈਨੂੰ ਕੀ ਲੋੜ ਪੈਗੀ ਵਿੱਚ ਬੋਲਣ ਦੀ? ਤੂੰ ਜਾ ਕੇ ਆਪਦਾ ਕੰਮ ਕਰ।
ਮੰਮੀ, ਮੈਂ ਤਾਂ ਆਪਦਾ ਕੰਮ ਹੀ ਕਰ ਰਿਹਾ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੋ ਤੁਸੀਂ ਤੇ ਮਾਸੀ ਜੀ ਕੁਵਾਰੀਆਂ ਸੀ, ਜਿਹੜੀਆਂ ਤੁਹਾਡੇ ਦਿਲ ਦੀਆਂ ਰੀਝਾਂ ਸੀ ਤੁਹਾਡੇ ਮਾਪਿਓ ਜਾਂ ਘਰ ਵਾਲਿਆਂ ਨੇ ਪੂਰੀਆਂ ਕਰਤੀਆਂ?
ਪਹਿਲਾਂ ਤਾਂ ਤੂੰ ਦੱਸ ਦੇ ਕੀ ਚਾਹੁੰਦਾ ਹੈਗਾ।
ਕਹਿਣਾ ਤਾਂ ਮੰਮੀ ਮੈਂ ਐ ਚਾਹਣਾ, ਜਿਵੇਂ ਤੁਸੀਂ ਜ਼ਿੰਦਗੀ ਜਿਉਣਾ ਚਾਹੁੰਦੀਆਂ ਸੀ ਉਵੇਂ ਜਿਉਈਏ ਜ਼ਿੰਦਗੀ? ਜਵਾਬ ਦਿਓ ਮੈਨੂੰ।
ਕੁੜੀਆਂ ਨੂੰ ਤਾਂ ਆਪਦੇ ਮਾਪਿਓ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਭਾਈ, ਕੌਣ ਪੁੱਛਦਾ ਕੁੜੀਆਂ ਨੂੰ?
ਅੱਛਾ, ਫਿਰ ਜਦੋਂ ਤੁਹਾਡਾ ਵਿਆਹ ਹੋਇਆ ਸਹੁਰੇ ਘਰ ਤਾਂ ਆਪਦੇ ਹਿਸਾਬ ਨਾਲ ਹੀ ਜ਼ਿੰਦਗੀ ਜਿਉਂਦੇ ਹੋਵੋਗੇ?
ਵੇ ਸਹੁਰੇ ਘਰ ਕਿੱਥੇ ਚੱਲਦੀ ਆ ਨੂੰਹਾਂ ਦੀ, ਜਿਵੇਂ ਸੱਸ ਸਹੁਰਾ ਘਰ ਵਾਲਾ ਕਹੇ ਉਵੇਂ ਕਰਨਾ ਪੈਂਦਾ ਹੈ।
ਫਿਰ ਜਦੋਂ ਵੀ ਤੁਹਾਡੀ ਗੱਲ ਨਹੀਂ ਪੂਰੀ ਹੁੰਦੀ ਸੀ, ਤੁਹਾਨੂੰ ਵੀ ਬੁਰਾ ਲੱਗਦੀ ਹੋਣਾ।
ਗੁਰੀ, ਕੀ ਬੁਝਾਰਤਾਂ ਪਾਈ ਜਾਣਾ ਯਾਰ? ਜੇ ਉਹ ਕਹਿਣਾ ਚਾਹੁੰਦਾ ਸਾਫ਼-ਸਾਫ਼ ਕਹਿ ਨਾ।
ਬਾਈ ਮੈਂ ਇਹ ਕਹਿਣਾ ਚਾਹਣਾ, ਜਦੋਂ ਕੁੜੀ ਆਪਦੇ ਪੇਕੇ ਘਰ ਹੁੰਦੀ ਆ, ਪਿਓ ਤੇ ਭਰਾ ਉਹਨੂੰ ਖੁੱਲ੍ਹ ਕੇ ਜਿਉਣ ਨਹੀਂ ਦਿੰਦੇ, ਤੇ ਮਾਂ ਕਹਿੰਦੀ ਆ ਜਦੋਂ ਤੂੰ ਸਹੁਰੇ ਘਰ ਬਾਗੀ ਉੱਥੇ ਜਾ ਕੇ ਆਪਦੇ ਸੁਪਨੇ ਪੂਰੇ ਕਰ ਲਈ। ਤੇ ਫਿਰ ਉਹ ਕੁੜੀ ਦਾ ਵਿਆਹ ਹੋ ਜਾਂਦਾ ਤੇ ਉਹਨੂੰ ਮੇਰੇ ਭਰਾ ਵਰਗਾ ਘਰ ਵਾਲਾ ਮਿਲ ਜਾਂਦਾ, ਜੋ ਆਪ ਤਾਂ ਬਾਹਰ ਘੁੰਮਦਾ ਫਿਰਦਾ, ਪੜ੍ਹਿਆ ਲਿਖਿਆ, ਤੇ ਆਪਦੇ ਘਰ ਵਾਲੀ ਨੂੰ ਫੋਨ ਨਹੀਂ ਲੈ ਕੇ ਦੇ ਸਕਦਾ, ਨਾ ਤਾਂ ਉਹਨੂੰ ਕਿਤੇ ਘੁਮਾ ਕੇ ਲਿਆ ਸਕਦਾ, ਨਾ ਉਹਦੀ ਅਧੂਰੀ ਰਹੀ ਪੜ੍ਹਾਈ ਪੂਰੀ ਕਰਾਉਂਦਾ। ਐਨੀ ਤੰਗ ਸੋਚ ਕਿਉਂ ਬਾਈ?
ਤੇ ਇੱਕ ਆਹ ਮੇਰੀ ਮਾਂ, ਇਹਦੇ ਵੀ ਪਤਾ ਨਹੀਂ ਕਿੰਨੇ ਕੁ ਸੁਪਨੇ ਰੀਝਾਂ ਦਿਲ 'ਚ ਦਫਨ ਕਰਕੇ ਰਹਿ ਗਏ, ਤੇ ਇਹਨੂੰ ਵੀ ਅਹਿਸਾਸ ਹੋਣਾ ਚਾਹੀਦਾ, ਅੱਜ ਇਹ ਵੀ ਕਿਸੇ ਦੇ ਸੁਪਨੇ ਤੇ ਰੀਝਾਂ ਮਾਰ ਰਹੀ ਆ।
ਸੱਚ ਹਮੇਸ਼ਾ ਕੌੜਾ ਹੁੰਦਾ। ਜਦੋਂ ਮੈਂ ਕੁਮਾਰੀ ਸੀ ਤਾਂ ਮੇਰੇ ਭਰਾ ਨੇ ਕਿਹਾ ਕਿ ਤੂੰ ਇਹੋ ਜਿਹੇ ਕੱਪੜੇ ਨਹੀਂ ਪਾਉਣੇ, ਸਲਵਾਰ ਕਮੀਜ਼ ਪਾ, ਸਿਰ ਤੇ ਚੁੰਨੀ ਲੈ ਕੇ ਰੱਖ, ਤੂੰ ਇਕੱਲੀ ਘਰ ਤੋਂ ਬਾਹਰ ਨਹੀਂ ਜਾ ਸਕਦੀ। ਹੋਰ ਤਾਂ ਛੱਡੋ, ਮੈਂ ਆਪਦੀ ਮਰਜ਼ੀ ਨਾਲ ਚੂੜੀਆਂ ਤੱਕ ਨਹੀਂ ਸੀ ਚੜਾ ਸਕਦੀ। ਤੇ ਮੇਰੀ ਇਹ ਮਾਂ ਨੇ ਕਿਹਾ ਕਿ ਪੇਕੇ ਘਰ ਤਾਂ ਕੁੜੀਆਂ ਐਂ ਰਹਿੰਦੀਆਂ ਹੁੰਦੀਆਂ ਨੇ, ਸਾਦੀਆਂ ਬਣ ਕੇ ਰਹਿੰਦੀਆਂ ਹੁੰਦੀਆਂ, ਤੂੰ ਆਪਦੀਆਂ ਰੀਝਾਂ, ਆਪਦੇ ਸੁਪਨੇ, ਆਪਦੇ ਚਾਅ ਆਪਦੇ ਸਹੁਰੇ ਘਰ ਜਾ ਕੇ ਪੂਰੇ ਕਰੀ। ਫਿਰ ਮੇਰਾ ਵਿਆਹ ਹੋ ਗਿਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਫੋਨ ਲੈ ਦਿਓ। ਉਸਨੇ ਕਿਹਾ ਕਿ ਤੈਂ ਫੋਨ ਕੀ ਕਰਨਾ? ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਆ, ਮੈਨੂੰ ਕਿਤੇ ਘੁਮਾ ਲਿਆਓ। ਤਾਂ ਉਸਨੇ ਕਿਹਾ ਕਿ ਨਹੀਂ, ਪਹਿਲਾਂ ਮੰਮੀ ਤੋਂ ਆਗਿਆ ਲੈ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਪੜ੍ਹਾਈ ਵਿਆਹ ਕਰਕੇ ਅੱਧ ਵਿਚਾਲੇ ਰਹਿ ਗਈ, ਮੈਨੂੰ ਪੜ੍ਹਨ ਲਗਾ ਦਿਓ। ਤਾਂ ਉਸਨੇ ਕਿਹਾ ਕਿ ਪੜ੍ਹ ਕੇ ਤੂੰ ਕੀ ਕਰੇਂਗੀ, ਮਾਂਜਣੇ ਤਾਂ ਘਰੇ ਭਾਂਡੇ ਹੀ ਆ। ਤੇ ਮੇਰੀ ਸੱਸ, ਇਸਨੇ ਮੈਨੂੰ ਕਿਹਾ ਕਿ ਤੂੰ ਸਰੀਕੇ ਕਬੀਲੇ 'ਚ ਕਿਸੇ ਨਾਲ ਜ਼ਿਆਦਾ ਬੋਲਣਾ ਚੱਲਣਾ ਨਹੀਂ, ਚੁੱਪ ਕਰਕੇ ਹੀ ਬੈਠਣਾ। ਤੇ ਨਾਲੇ ਕਿਹਾ ਕਿ ਘੁਮਾਉਣ ਫਿਰਾਉਣ ਦਾ ਸਾਡੇ ਤਾਂ ਰਿਵਾਜ ਹੀ ਨਹੀਂ ਹੈ ਕਿ ਸਾਡੀਆਂ ਨੂੰਹਾਂ ਧੀਆਂ ਕਿਤੇ ਘੁੰਮਣ ਫਿਰਨ ਜਾਣ। ਫਿਰ ਇਸਨੇ ਕਿਹਾ ਕਿ ਪੇਕੇ ਨਹੀਂ ਜਾਣਾ, ਤੂੰ ਵੀਹ ਸਾਲ ਦੀ ਪੇਕੇ ਹੋ ਕੇ ਆਈ ਹੈ। ਜੇ ਮੈਂ ਵੀਹ ਸਾਲ ਦੀ ਪੇਕੇ ਹੋ ਕੇ ਆਈ ਹਾਂ ਤਾਂ ਮੈਂ ਉਸ ਘਰ ਨੂੰ ਤਿਆਗ ਦਿਆਂ? ਇਹ ਮੇਰੀ ਸੱਸ ਜੋ ਕਦੇ ਮੇਰੀ ਤਰ੍ਹਾਂ ਕੁੜੀ ਸੀ, ਫਿਰ ਬਹੂ ਬਣੀ, ਫਿਰ ਮਾਂ ਬਣੀ ਤੇ ਅੱਜ ਸੱਸ ਬਣੀ ਆ। ਮਾਂ ਤੇ ਮੰਮੀ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਆਪਣੇ ਸਾਰੇ ਸੁਪਨੇ ਪੂਰੇ ਕਰ ਲਿਆ? ਜੋ ਤੁਹਾਡੀਆਂ ਰੀਝਾਂ ਸੀ, ਸੁਪਨੇ ਸੀ, ਉਹ ਪੂਰੇ ਹੋ ਗਏ? ਤੁਸੀਂ ਜੋ ਜ਼ਿੰਦਗੀ 'ਚ ਕਰਨਾ ਚਾਹੁੰਦੀਆਂ ਸੀ, ਉਹ ਤੁਸੀਂ ਕਰ ਲਿਆ ਦੋਨਾਂ ਨੇ? ਨਹੀਂ ਨਹੀਂ, ਨੀਵੀਂ ਨਹੀਂ ਪਾਉਣੀ, ਨੀਵੀਂ ਪਾਉਣ ਨਾਲ ਨਹੀਂ ਸਰਦਾ। ਮੇਰੀ ਗੱਲ ਦਾ ਜਵਾਬ ਦਿਓ, ਮੈਨੂੰ ਜਵਾਬ ਚਾਹੀਦਾ ਤੁਹਾਡੇ ਕੋਲੋਂ।
ਨਹੀਂ ਧੀਏ, ਪਹਿਲਾਂ ਤਾਂ ਮੇਰਾ ਪਿਓ ਤੇ ਮੇਰੇ ਭਰਾ ਦਾ ਡਰ ਸੀ, ਫਿਰ ਤੇਰਾ ਬਾਪੂ ਅੜਬ ਸੀ, ਫਿਰ ਮੇਰੀ ਸੱਸ ਬਾਹਲੀ ਲੜਾਕੀ ਸੀ, ਫਿਰ ਪੁੱਤ ਜ਼ਿੰਮੇਵਾਰੀਆਂ ਨੇ ਘੇਰ ਲਿਆ। ਜਿਹੜਾ ਕੁਛ ਉਹਨਾਂ ਨੇ ਕਿਹਾ ਮੈਂ ਉਹੀ ਕੀਤਾ।
ਸਹੀ ਕਿਹਾ ਭੈਣੇ ਤੈਂ, ਕਿਵੇਂ ਕਹਿੰਦੇ ਸੀ ਉਵੇਂ ਹੀ ਕਰਦੇ ਸੀ, ਆਪਾਂ ਤਾਂ ਕਿਤੇ ਆਪਣੀ ਮਰਜ਼ੀ ਨਾਲ ਚੱਲੀਏ ਹੀ ਨਹੀਂ।
ਫਿਰ ਮੰਮੀ ਤੁਹਾਨੂੰ ਦੁੱਖ ਤਾਂ ਹੋਊਗਾ, ਤੁਸੀਂ ਆਪਦੇ ਸੁਪਨੇ ਆਪਦੇ ਮਨ 'ਚ ਹੀ ਮਾਰ ਲਏ।
ਹਾਂ ਪੁੱਤ, ਦੁੱਖ ਤਾਂ ਹੈਗੇ ਹੈਗਾ।
ਫਿਰ ਤੁਹਾਨੂੰ ਇਹ ਨਹੀਂ ਲੱਗਦਾ ਵੀ ਜੋ ਤੁਸੀਂ ਨਹੀਂ ਕਰ ਸਕੀਆਂ ਉਹ ਤੁਸੀਂ ਸਾਨੂੰ ਕਰਨ ਦਿਓ? ਤੁਹਾਡੇ ਸੁਪਨੇ ਮਰ ਚੁੱਕੇ ਆ, ਪਰ ਸਾਡੇ ਤਾਂ ਹਾਲੇ ਜਿਉਂਦੇ ਆ। ਫਿਰ ਸਾਨੂੰ ਤਾਂ ਸਾਡੇ ਸੁਪਨੇ ਪੂਰੇ ਕਰਨ ਦਿਓ। ਜਾਂ ਤੁਸੀਂ ਚਾਹੁੰਦੇ ਹੋ ਵੀ ਅਸੀਂ ਵੀ ਤੁਹਾਡੀ ਤਰ੍ਹਾਂ ਰੀਝਾਂ ਤੇ ਸੁਪਨੇ ਮਨ 'ਚ ਲੈ ਕੇ ਉਹੀ ਕਰੀਏ ਜੋ ਸਾਨੂੰ ਦੂਜੇ ਕਰਨ ਨੂੰ ਕਹਿੰਦੇ ਆ? ਜੇ ਤੁਸੀਂ ਚਾਹੋ ਤਾਂ ਅਸੀਂ ਆਪਣੇ ਸੁਪਨੇ ਪੂਰੇ ਕਰ ਸਕਦੀਆਂ।
ਅੱਜ ਤੋਂ ਬਾਅਦ ਭਾਈ ਉਹੀ ਹੋਊਗਾ ਜਿਹੜੀ ਮੇਰੀ ਨੂੰਹ ਕਹੂਗੀ, ਇਹਦੇ ਸਾਰੇ ਸੁਪਨੇ ਮੈਂ ਪੂਰੇ ਕਰੂੰਗੀ।
ਹਾਂ ਭੈਣ ਜੀ, ਮੈਂ ਵੀ ਆਪਦੀ ਨੂੰਹ ਦੇ ਸਾਰੇ ਸੁਪਨੇ ਪੂਰੇ ਕਰੂੰਗੀ।
ਅੱਜ ਤੋਂ ਸਾਡੇ ਪੁੱਤ ਭਾਈ ਇਹਨਾਂ ਦੀ ਹਰ ਗੱਲ ਮੰਨਣਗੇ, ਤੁਸੀਂ ਵੀ ਆਪਦੀਆਂ ਨੂੰਹਾਂ ਦੇ ਸਾਰੇ ਸੁਪਨੇ ਪੂਰੇ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਇਹ ਵੀਡੀਓ ਦੇਖ ਲਈ ਹੋਣੀ ਹੈ ਨਾ, ਵੀ ਕਿਵੇਂ ਲੱਗੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ, ਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਸਤਪਾਲ ਅਲੀ ਸ਼ੇਰ, ਗੁਰਜੀਤ ਸਿੰਘ ਪਰਮਾਰ, ਅਵੀ ਭੱਠਲ, ਜਸਵੀਰ ਕੌਰ, ਬਲਬੀਰ ਢੀਂਡਸਾ, Aman Fatta Maloka, Kulbir Singh Dhaliwal, Naveen Ambala, Makhan Singh Biroke, Sukhdeep U S A. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਵਧੀਆ ਕਮੈਂਟ ਕਰਦੇ ਰਹੋ ਤੇ ਨਾਲ ਜੁੜੇ ਰਹੋ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।